ਅੱਜ।
11 ਦਿਨ ਹੋ ਗਏ ਤੇ ਦੁੱਧ ਕਿੰਨੇ ਆ?
ਦੁੱਧ 11 ਕਿਲੋ ਹੀ ਦੁੱਧ ਆ ਹੁਣ।
11 ਕਿਲੋ ਦੁੱਧ, ਅਗਲਾ 10 ਮੰਨ ਕੇ ਲੈ ਜੀ।
ਹੁਣ 10 ਮੰਨ ਕੇ ਲੈ ਜੀ।
10 ਬਾਈ ਕਹਿੰਦਾ ਝੱਗ ਮਾਰ ਕੇ ਡੱਬੇ ਭਰ ਕੇ ਜਮਾ 5 ਲੀਟਰ ਪਰ ਟਾਈਮ ਦਾ ਦੁੱਧ ਮਿਣ ਕੇ ਦੇਵਾਂਗੇ, ਹਨਾ?
ਹਾਂਜੀ ਹਾਂਜੀ।
ਉਹ ਬਾਈ ਦਾ ਕਹਿਣਾ ਹੈਗਾ। ਤੇ ਚੰਗੇ ਦੁੱਧ ਵਾਲੀ ਹੈਗੀ ਜੀ, ਉਵੇਂ ਨਹੀਂ ਗੱਲ ਹੈਗੀ ਕਿਸੇ ਪਾਸੇ ਖੁੰਝੀ ਹੋਵੇ, ਰੇਟ ਜਮਾ ਜਾਇਜ਼ ਹੋਊਗਾ। ਸੂਈ ਸਵਾਈ ਜੇਰ ਜੱਪਾ ਕੰਪਲੀਟ ਆ ਫੌਜੀ ਸਾਹਿਬ?
ਜਮਾ ਹੀ ਜਮਾ, ਗਾਰੰਟੀ ਆ ਆਪਣੀ।
ਜੇਰ ਜੱਪਾ ਸਭ ਕੰਪਲੀਟ ਆ। ਸਿੰਗ ਬਾਡੀ ਦੇ ਹਿਸਾਬ ਨਾਲ ਸਿੰਗ ਵੀ ਝੋਟੀ ਨੂੰ ਜਾਇਦਾ ਤੇ ਪਸਮਾਨ ਨੂੰ ਬੱਚਾ ਲਾਇਆ ਆਪਾਂ ਤੇ ਸ਼ਾਮ ਦਾ ਆਪਾਂ ਟਾਈਮ
ਤੇ ਮੈਂ ਪੂਰੀ।
ਹਾਂਜੀ, ਫਿਰ ਰੇਟ ਦੱਸ ਦਿਓ ਹੁਣ ਇਹਦਾ ਜਾਇਜ਼ ਆ ਬਸ।
ਰੇਟ ਉਹ ਤੇ ਇਹਦਾ ਮੰਗਦੇ ਆਪਾਂ 95,000 ਰੁਪਈਆ।
ਹੋਊਗੀ ਕਿੰਨੇ ਦੀ?
ਮਾਨਤਾਨ ਕਰ ਦਾਂਗੇ।
90 ਦੀ ਹੋ ਜੂ?
90 ਦੀ ਹੋ ਜੂ ਯਾਰ, ਤੂੰ ਕਹਿ ਤਾਂ ਹੋ ਜੂ।
ਆ ਚੱਕੋ ਜੀ, ਜਮਾ ਜਾਇਜ਼ ਰੇਟ ਆ। ਮਾੜਾ ਮੋਟਾ ਤੁਹਾਡਾ ਹੋਰ ਵੀ ਮੇਰਾ ਨਾਂ ਲੈ ਦਿਓ, ਮਾਨ ਸਨਮਾਨ ਫੌਜੀ ਸਾਹਿਬ ਜਮਾ ਨਹੀਂ ਮੋੜਦਾ ਉਹਨੂੰ ਕਰਕੇ ਤੁਹਾਨੂੰ ਝੋਟੀ ਦੇ ਕੇ ਤੋਰ।
ਬਾਈ ਆਈ ਵੀ ਨਹੀਂ ਆਪਾਂ ਖਾਲੀ ਕਰਤੀ ਆ, ਆਪਾਂ ਛੱਡਣ ਲੱਗੇ ਬੱਚੇ ਨੂੰ ਦੁੱਧ, ਦੁੱਧ ਛੱਡਣ ਲੱਗੇ ਆਪਾਂ।
ਹਾਂ, ਛੱਡੋ ਬੱਚੇ ਨੂੰ, ਛੱਡ ਆ ਦਿਖਾਇਓ ਮਾੜਾ ਜਿਹਾ। ਆ ਦੇਖੋ ਜੀ।